ਆਏ ਉਹ ਹੈਗਾ ਵਾ ਪ੍ਰਾਈਸ ਤੁਹਾਡੇ ਵਾਸਤੇ ਬਹੁਤ ਵੱਡਾ।
ਇਦਾਂ ਨਹੀਂ ਮੈਂ ਜਾਂਦਾ ਹੁੰਦਾ। ਪੱਚੀ ਸਾਡੇ ਰਿੰਕੂ ਕਹਿੰਦੇ ਦਿਲ ਵਿੱਚ ਹੋਵੇ ਪਿਆਰ। ਕਿੰਨੇ ਲੈ ਗਏ ਜਾ ਜਾਓ ਸਮਾਨ।
ਡੈਡੀ ਕੋਟ ਪੈਂਟ ਪਾਉਂਦੇ, ਮੰਮੀ ਲਹਿੰਗਾ ਪਾਉਂਦੇ।
ਚੱਲ ਕੋਟ ਪੈਂਟ ਦਸ ਮਿੰਟ ਲੈ ਗਏ। ਰੱਬ ਰੂਪ ਬੰਦੇ ਹੈਗੇ ਆ।
ਪੱਚੀ ਹਜ਼ਾਰ ਦਾ ਹੈਗਾ ਜੀ।
ਤੀਹ ਤੀਹ ਦਾ ਕੋਟ ਜੋਰ ਪਰ ਕੇ ਆ ਜਾਣਾ ਨੀ ਅੱਜ ਤੇਰੇ ਡੈਡੀ ਦਾ।
ਨਹੀਂ, ਉਹ ਬ੍ਰਾਂਡ ਵੇਖੋ, ਦਾਜ ਵੀ ਮਿਲਣਾ ਵਾ, ਉਹ ਵੀ ਵਿਖਾਵਾਂਗੇ।
ਮਾਮਾ ਹੋਣਾ ਜਿੰਨੀ ਉਹਨਾਂ ਦੇ ਹੋੜ ਲਿਆ ਹਿਸਾਬ ਨਾਲ ਉਹਨਾਂ ਕੋਲ ਅਰਬ ਰੁਪਈਆ ਹੋਣਾ। ਹਿਸਾਬ ਨਾਲ ਭੈਣ ਜੀ ਨੂੰ ਪਾਉਣਾ ਜਿਹਦਾ ਘੱਟੋ ਘੱਟ ਦਸਾਂ ਤੋਲਿਆਂ ਦਾ ਸੈੱਟ। ਮਾਮਾ ਅੱਜ ਤੁਹਾਨੂੰ ਮਿਲਾਂਗੇ ਆਪਾਂ ਰਾਤ ਨੂੰ ਸਵਰਨ ਹਾਊਸ ਦੇ ਵਿੱਚ।
ਮਾਮਾ ਤੇ ਭਾਜੀ ਕੀ ਪਾ ਲਗੇ? ਸ਼ੇਰਵਾਨੀ।
ਓਏ ਉਹਨਾਂ ਨੂੰ ਸਭ ਕੁਝ ਜੱਜ। ਤੇਰੇ ਵਿਆਹ ਨੂੰ ਨਹੀਂ ਹੋਇਆ ਮਨਾਉਣੀ ਤੂੰ?
ਪੈਸੇ ਨਹੀਂ।
ਸਾਢੇ ਅੱਠ ਤੋਂ ਨੌਂ ਦੇ ਵਿੱਚ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ।
ਲੈ ਤੁਹਾਡਾ ਵੀ ਨਵਾਂ ਨਵਾਂ ਵਿਆਹ ਹੈ ਭਾਜੀ, ਤੁਸੀਂ ਕਦੋਂ ਮਨਾਉਣੀ ਹੈ?
ਛਤਰ ਛਤਰ
ਚੀਕੂ ਗਾ ਵਾ, ਉਹਨੂੰ ਖਾ ਲਈ ਦਾ ਸਿੱਧਾ ਕਿ ਉਹਨੂੰ ਛਿੱਲੀ ਛੁੱਲੀ ਦਾ ਵਾ?
ਚੀਕੂ ਜਿਹੜਾ ਛਿੱਲ ਲਾ ਕੇ ਖਾਈਦਾ ਕਿ ਵਿੱਚੋਂ ਖਾਈ?
ਛਿੱਲਣਾ ਲਾ ਲੋੜ ਨਹੀਂ,
ਛਿੱਲੜ ਦੇ ਅੜ ਗਿਆ ਕੰਮ। ਚੀਕੂ ਆਪਾਂ ਖਾ ਸਕਦੇ ਛਿੱਲੜ ਤੋਂ ਅਸੀਂ ਡਰ ਗਏ ਅਗਲੇ ਹਫਤੇ 'ਚ।
ਨਹੀਂ ਨਹੀਂ, ਇਹ ਪਤਾ ਫੰਕਸ਼ਨ ਜਾਣਾ ਤਦ ਆਏ ਜੇ
ਆ ਦੋ ਦੋ ਦਿਨ ਆਇਆ ਕਰਾਂ। ਹਾਂ,
ਕਿੰਨੇ ਦਿਨ ਮੈਨੂੰ ਦੇ ਸਕਦਾ ਹਫਤੇ 'ਚ?
ਮਹੀਨੇ 'ਚ
ਨਹੀਂ ਨਹੀਂ, ਹਫਤੇ ਓਏ ਤੇਰਾ ਲੱਗਦਾ ਕੀ ਏ ਤੁਹਾਡਾ?
ਹੈ। ਚਾਚਾ, ਮਾਮਾ, ਤਾਇਆ, ਕੁਛ ਨਾ ਕੁਛ।
ਨਹੀਂ ਨਹੀਂ, ਜਿੱਦਾਂ
ਸਾਡੇ ਕੋਲ ਬਾਪ ਦਾਦਿਆਂ ਦੀ ਪਈ ਹੈ, ਥੋੜੀ ਹੋਣੀ, ਡੇਢ ਤੋਂ ਭਾਵੇਂ ਹੁਣ ਹੋਈ।
ਬਸ ਬਸ ਆਈ ਗਿਆ ਸੀਗਾ।
ਐਂਡ ਕਰਾ ਦੀ। ਆਹ ਆ ਸਮਾਰਟ ਬੁਆਏ।
ਤੁਹਾਨੂੰ ਹੀ ਦਿੱਕਤ ਹੈ, ਪੂਰੀ ਰਾਇਲ ਐਂਟਰੀ ਗਈ ਤੁਹਾਡੀ। ਲੈ ਵੀ ਸਟਾਰਟ ਹੀ ਐਂਡ ਕਰਾ ਕੇ। ਅੱਜ ਮਾਫਾ ਖਾ ਲੈ ਕੁਛ, ਕੋਈ ਨਹੀਂ ਖਾ ਲੈ, ਕੱਲ ਬੈਲਟ ਹੀ ਫਿਰਨੀ ਆ।
ਹੂੰ ਅੱਜ ਵੇਖ ਓਹ
ਆਏ ਉਹ ਹੈਗਾ ਵਾ, ਕੀ ਕਹਿੰਦੇ ਉਹਨੂੰ, ਸਰਪ੍ਰਾਈਜ਼ ਤੁਹਾਡੇ ਵਾਸਤੇ ਬਹੁਤ ਵੱਡਾ।
ਦੱਸ ਦੇ ਫਿਰ, ਤਿਆਰੀ ਤੁਰੀ ਕਰਨੀ, ਦੱਸ ਦੇ।
ਤੁਹਾਨੂੰ ਨਹੀਂ ਨਹੀਂ, ਤੁਹਾਨੂੰ ਕੱਪੜੇ ਪਾ ਕੇ ਲੈ ਜਾਣਾ ਬਸ।
ਨਹੀਂ ਇਦਾਂ ਨਹੀਂ ਮੈਂ ਜਾਂਦਾ ਹੁੰਦਾ।
ਨਹੀਂ ਨਹੀਂ, ਦੋ
ਜਿਹੜਾ ਵੀ ਮੈਂ ਪਿਛਲੇ ਮਹੀਨੇ ਦੱਸੀ ਗੱਲ, ਉਹ ਅੱਜ ਆ ਐਨੀਵਰਸਰੀ ਨਾ। ਅੱਜ ਅੱਜ ਪੱਚੀ ਸਾਡੇ ਰਿੰਕੂ ਭਾਈ ਦੀ ਹੈਗੀ ਆ ਮੈਰਿਜ ਐਨੀਵਰਸਰੀ।
ਕੀ ਕੀ ਗੱਲ ਆ?
ਕਹਿੰਦੇ ਦਿਲ ਵਿੱਚ ਹੋਵੇ ਪਿਆਰ, ਹੋਣ ਨੂੰ ਕੀ ਨਹੀਂ ਹੁੰਦਾ। ਦਿਲ ਦੇ ਵਿੱਚ ਤੁਹਾਡੇ ਜਜ਼ਬਾਤ, ਤੁਹਾਡੀਆਂ ਸੋਚਾਂ ਵਿਚਾਰਾਂ ਤੁਹਾਡੀਆਂ ਸਹੀ ਹੋਣੀਆਂ ਚਾਹੀਦੀਆਂ। ਬਾਕੀ ਜਿਹੜਾ ਕਰ ਰਿਹਾ ਉਹ ਵੀ ਸਹੀ ਆ, ਜਿਹੜਾ ਨਹੀਂ ਕਰ ਰਿਹਾ ਉਹ ਵੀ ਸਹੀ ਆ। ਥਾਟਸ ਆਪੋ ਆਪਣੇ, ਪਰਸਨਲ ਲਾਈਫ ਆਪੋ ਆਪਣੀ। ਬਾਕੀ Rajan ਹੀ ਦੱਸਣਗੇ, ਲਾ ਕੇ ਖੜਿਓ ਸੁਣ ਡਿਆ ਹੀ।
ਨਹੀਂ, ਪਰ ਪਰ ਤੁਹਾਡੇ ਕਹਿਣ ਉਹਨਾਂ 'ਚ ਪਿਆਰ ਨਹੀਂ ਹੈਗਾ, ਬੜਾ ਪਿਆਰ ਹੈਗਾ ਜੀ।
ਅੱਛਾ ਹਾਂ, ਤੇ ਕੀ ਪਾ ਰਿਹਾ ਜੀ ਭਾਜੀ ਫਿਰ?
ਉਹ ਅੱਜ ਤੱਕ ਨਹੀਂ ਲੜੇ। ਭਾਜੀ ਕੀ ਪਾ ਰਹੇ? Coat coat pant, daddy coat pant ਪਾਉਂਦੇ, ਮੰਮੀ ਲਹਿੰਗਾ ਪਾਉਂਦੇ।
daddy ਤੇਰੇ ਕਿੰਨੇ ਲੈ ਗਏ? ਜਾ ਜਾਓ ਸਮਾਨ ਵਾਦਾ ਹੋਇਆ।
ਲਿਆ ਲਿਆ ਭਾਜੀ।
ਵੇਖੋ ਸਾਡੇ ਮੁੰਡੇ ਸੇਵਾ ਵੀ ਕਰਨ ਦੇ ਉੱਧਰ ਯਾਰ, ਵੇਖੋ ਸੇਵਾ। ਵਾਹ ਜੀ ਵਾਹ।
ਡੇਲੀ ਡੇਲੀ ਕਰਦੇ।
ਚੱਲ ਕੋਟ ਪੈਂਟ ਦਸ ਮਿੰਟ ਲਾਇਆ ਕਹਿੰਦੇ।
ਕੋਟ ਪੈਂਟ ਮੈਂ ਹਾਂ ਲੈਸ ਕਰ ਪੱਚੀ ਹਜ਼ਾਰ ਦਾ ਹੈਗਾ ਜੀ।
ਸਾਨੂੰ ਸਾਨੂੰ ਪੁੱਛ ਲੈਣੇ ਆ, ਰੱਬ ਰੂਪ ਬੰਦੇ ਹੈਗੇ ਆ। ਤੀਹ ਤੀਹ ਹਜ਼ਾਰ ਦਾ ਕੋਟ ਜੋਰ ਪਰ ਕੇ ਆ ਜਾਣਾ ਨੀ ਅੱਜ ਤੇਰੇ ਡੈਡੀ ਦਾ।
ਨਹੀਂ, ਉਹ ਬ੍ਰਾਂਡ ਹੁੰਦੇ ਭਾਈ, ਉਹ ਬ੍ਰਾਂਡ ਬ੍ਰਾਂਡ ਤੋਂ ਘੱਟ ਕੋਈ ਵੀ ਨਹੀਂ ਪਾਉਂਦੇ ਉਹ।
ਬ੍ਰਾਂਡ ਉਹ ਚਲੋ ਕੱਪੜੇ ਆਪੋ ਆਪਣਾ ਕਿਸੇ ਨੇ ਘਰ ਵੇਖਣਾ ਵਾ, ਘਰ ਵੇਖਣਾ ਹੁੰਦਾ ਕਿਸੇ ਨੇ ਵਧੀਆ। ਤੇ ਭੈਣ ਜੀ ਪਾਉਂਦੇ ਲਹਿੰਗਾ, ਚੂੜੇ ਵਾਲੀ ਬਾਂਹ ਕੱਢ ਕੇ ਕਿਹੜੇ ਲੰਘ ਜਾਂਦੇ ਇਸ਼ਕ ਵਪਾਰੀ।
ਲਾਲ ਲਹਿੰਗਾ, ਲਾਲ। ਅੱਜ ਵੇਖੋ ਦਾਜ ਵੀ ਮਿਲਣਾ ਨੂੰ,
ਮਤਲਬ ਕਿ ਤੁਸੀਂ ਉਦਾਂ ਹੀ ਕਰਨਾ ਸੇਮ ਜਿੱਦਾਂ ਵਿਆਹ ਤੇ ਕਰੀਦਾ।
ਵੇਖੋ ਦਾਜ ਵੀ ਮਿਲਣਾ ਵਾ, ਉਹ ਵੀ ਵਿਖਾਵਾਂਗੇ।
ਮਾਮੇ ਮਾਮੇ ਦੇ ਬਾਬਾ ਅਮੀਰ ਹੈਗੇ ਆ ਮੇਰੇ ਹਿਸਾਬ ਨਾਲ, ਜਿੰਨੇ ਉਹਨਾਂ ਦੇ ਹੋਟਲ ਆ, ਬੜਾ ਵ- ਵਧੀਆ ਕਾਰੋਬਾਰ ਹੈ ਆਪਣਾ YouTube ਤੇ। ਆਪਾਂ ਸਾਰੇ ਸੱਜਣਾ ਬੇਲੀਆਂ ਨੂੰ ਕਹਿ ਦਈਏ, ਮੇਰੇ ਹਿਸਾਬ ਨਾਲ ਉਹਨਾਂ ਕੋਲ ਅਰਬ ਰੁਪਈਆ ਹੋਣਾ। ਅਰਬ ਰੁਪਏ ਦੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਭੈਣ ਜੀ ਨੂੰ ਪਾਉਣਾ ਚਾਹੀਦਾ ਘੱਟੋ ਘੱਟ ਦਸਾਂ ਤੋਲਿਆਂ ਦਾ ਸੈੱਟ ਤੇ ਭਾਈ ਨੂੰ ਸੋਨੇ ਦਾ ਕੜਾ।
ਹਾਰਟ ਅਟੈਕ ਆ ਜਾਣਾ ਯਾਰ।
ਏਦਾਂ ਨਾ ਕਹਿ ਯਾਰ। ਆ ਵੇਖੋ, ਮਾ ਮਾ ਮਾਮਾ ਦੋਵੇਂ ਬੁੱਲ ਜੁੜਦੇ ਨਾ, ਮਾਮਾ ਤੂੰ ਕਹਿ ਮਾਮਾ, ਮਾਮਾ ਕਹਿ ਮਾਮਾ, ਕਿੰਨਾ ਪਿਆਰ ਆ ਮਮਾ ਮਾਮਾ।
ਪਿਆਰ ਬੜਾ। ਮਮਾ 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 ਮਮਾ।
ਬਾਕੀ ਇਹ ਰਾਤ ਦਾ ਵਲੌਗ ਵੀ ਨਾਲ ਜੋੜਾਂਗੇ ਆਪਾਂ।
ਰਾਤ ਨੂੰ ਵਿਖਾਵਾਂਗੇ ਕੀ ਮਿਲਦਾ ਵਾ ਗਿਫਟ।
ਅੱਜ ਤੁਹਾਨੂੰ ਮਿਲਾਂਗੇ ਆਪਾਂ ਰਾਤ ਨੂੰ ਸਵਰਨ ਹਾਊਸ ਦੇ ਵਿੱਚ। Black T-shirts, black waistcoat, black pant, black shoes.
ਤੇ ਭਾਜੀ ਕੀ ਪਾਉਣ ਲੱਗੇ? ਸ਼ੇਰਵਾਨੀ, ਸ਼ੇਰਵਾਨੀ
ਓਏ ਉਹਨਾਂ ਨੂੰ ਸਭ ਕੁਝ ਆ ਜਾਂਦਾ, ਉਹਨਾਂ ਦੀ ਕਿਹੜੀ ਗੱਲ ਆ। ਕਟਿੰਗ ਵਾਲੀ ਬਾਡੀ ਆ, ਲੀਨ ਬਾਡੀ ਜੱਜ ਜਾਣੀ ਆ। ਹਮ ਥੋੜੇ ਫੈਟੀ ਫੈਟੀ ਹੈ।
ਚਲਾਉਂਦੇ ਭਾਈ ਮਗਰ।
ਕੌਣ
ਇੱਥੇ ਰੱਖਿਓ। ਉਹ ਮਾਰਾ।
ਸਰਬਜੀਤ, ਕੀ ਹੁੰਦਾ ਐਨੀਵਰਸਰੀ ਪੱਚੀ ਨੂੰ? ਕੀ ਕਹਿੰਦੇ? ਗੋਲਡ ਸਿਲਵਰ ਜੁਲੀ ਜੁਐਲਰੀ
ਸਿਲਵਰ ਜੁਬਲੀ। ਹਾਂਜੀ, ਜੁਗਲੀ ਜੁਗਲੀ। ਕੀ ਕੀ?
ਹਾਂ, ਜੁਗਲੀ ਪੰਜਾਬੀ ਮਤਲਬ
ਜੁਗਲੀ। ਹਾਂਜੀ, ਪੰਜਾਬੀ ਨਹੀਂ
ਉਹ ਜੁਗਲੀ ਹੁੰਦਾ ਈ ਭਰਾਵਾ, ਜੁਗਲੀ ਨਹੀਂ ਹੁੰਦਾ।
ਹੈ ਜੁਗਲੀ
ਜੁਗਲੀ ਜੁਗਲੀ
ਜੁਬਲੀ।
ਜੁਗਲੀ ਜੁਗਲੀ ਆ, ਜੁਗਲੀ ਕਹਿੰਦੇ।
ਜੁਬਲੀ ਪੀ ਤੋਂ ਹੁੰਦਾ।
ਬੀ ਦੇ ਨਹੀਂ, ਪੰਜਾਬੀ ਕੀ?
ਸਾਲਗਿਰਾ, ਪੱਚੀਵੀਂ ਸਾਲਗਿਰਾ।
ਤੈਨੂੰ ਸਾਲ ਹੋ ਗਿਆ। ਚਲੋ ਇਹਦਾ ਐਕਸਪੀਰੀਅੰਸ ਵੇਣੇ ਆ। ਤੇਰੇ ਵਿਆਹ ਨੂੰ ਕਿੰਨਾ ਚਿਰ ਹੋਇਆ?
ਹੋ ਗਏ ਨੌ ਕੁ ਮਹੀਨੇ ਹੋ ਗਏ।
ਮਨਾਉਣੀ ਤੂੰ
ਪੈਸੇ ਨਹੀਂ।
ਬਦਲਾਂਗੇ ਲਫਾਫਾ। ਜੇ ਮੰਨ ਲਾ ਤੇਰੇ ਕੋਲ ਵੀਹ ਹਜ਼ਾਰ ਰੁਪਈਆ ਆ ਜੇ, ਫਿਰ ਇਨਵੈਸਟਮੈਂਟ ਕਰੇਗਾ ਕਿ ਉਹ ਮਨਾਏਗਾ?
ਗੁਰੂ ਜੀ, ਮਨਾਵਾਂਗੇ ਤੇ ਲੋਕਾਂ ਨੇ ਆਉਣਾ, ਖਾ ਪੀ ਕੇ ਚੱਲ ਜਾਣਾ, ਗੱਲਾਂ ਤਾਂ ਵੀ ਹੋਣੀਆਂ ਵਾ। ਉਹ ਇਨਵੈਸਟ ਕਰਾਂਗੇ, ਆਪਣੇ ਫਿਊਚਰ 'ਚ ਵੀ ਕੰਮ ਆਵੇਗਾ।
ਹੂੰ ਵਾਹ ਜੀ ਵਾਹ।
ਕਿਆ ਬਾਤ।
ਤਿਆਰ ਹੋ ਸਫਾਈ ਕਰਨ ਮਸ਼ੀਨਾਂ ਦੀ। ਪਿਆਰਾਂ ਕਦੀ ਮਨਾਈ ਹੋ?
ਨਹੀਂ ਸਾਈ।
ਤੇ ਗੱਡੀ ਲਈ ਆ, ਘਰ ਬਣਾ ਲਿਆ?
ਹਾਂਜੀ। ਹਾਂਜੀ ਸਾਈ।
ਕੰਮ ਕਰਮ ਕਰਮ ਧਰਮ। ਬਾਕੀ ਠੀਕ ਆ, ਹਰ ਬੰਦੇ ਦੀ ਸੋਚ ਹੁੰਦੀ, ਕੋਈ ਗੁੱਸਾ ਨਾ ਕਰੋ, ਹਾਸੀਆਂ ਖੇਡੀਆਂ ਕਿਹੜੀ ਨੈਚੁਰਲੀ ਆ। ਹਾਂ, ਇਦਾਂ ਦੀ ਆਪਾਂ ਨਾ ਬਲੌਗ ਹੋਣਾ। ਇਹਨਾਂ ਮੈਂ ਮੁੰਡਿਆਂ ਨੂੰ ਕਿਹਾ ਕਿ ਸਵੇਰੇ ਨੌ ਤੋਂ ਦਸ ਵਜੇ ਦਾ ਟਾਈਮ ਆ, ਪਰ ਨੌ ਤੋਂ ਦਸ ਕਿਸੇ ਵੇਲੇ ਵਾਈਫਾਈ ਨਹੀਂ ਹੁੰਦਾ। ਰਾਤ ਦਾ ਦੇ ਦੇ ਸਾਢੇ ਅੱਠ ਟਾਈਮ।
ਰੋਜ਼ ਰਾਤ ਸਾਢੇ ਅੱਠ।
ਤੇ ਸ਼ਾਇਦ ਵਿੱਚੋਂ ਕਿਸੇ ਦਿਨ ਮੈਂ ਬਿਜ਼ੀ ਹੋਵਾਂ, ਟਾਈਮ ਮਿਸ ਹੋ ਜਾ ਕਰੇ। ਸਾਢੇ ਅੱਠ ਤੋਂ ਨੌ ਦੇ ਵਿੱਚ ਆਪਾਂ ਡੇਲੀ ਬਲੌਗ ਪਾਇਆ ਕਰਾਂਗੇ। ਸਾਰੇ ਜਣੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਵੀਹ ਪੱਚੀ ਮਿੰਟ ਦਾ ਵਲੌਗ ਪਾਵਾਂਗੇ। ਰਾਤ ਨੂੰ ਮਿਲਾਂਗੇ ਆਪਾਂ Rajan mom and dad twenty-five silver jubilee, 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 ਜੁ ਇੱਕ ਦਿਖਾ ਦੇ ਯਾਰ।
jubilee ਨਹੀਂ, jubilee. ਜੁਬਲੀ।
Jubilee, J U
ਹਾਂ, J U B J U B I L W.
J U jubilee, okay okay
Jubilee.
ਲੈ ਤੁਹਾਡਾ ਵੀ ਨਵਾਂ ਨਵਾਂ ਵਿਆਹ ਹੈ ਭਾਜੀ, ਤੁਸੀਂ ਕਦੋਂ ਮਨਾਉਣੀ ਹੈ?
ਸ਼ਤਰ ਸ਼ਤਰ ਇਹ ਕਰਦੇ ਬੰਦ।
ਚੀਕੂ ਗਾ ਵਾ, ਉਹਨੂੰ ਖਾ ਲਈ ਦਾ ਸਿੱਧਾ ਕਿ ਉਹਨੂੰ ਛਿੱਲੀ ਛੁੱਲੀ ਦਾ ਵਾ?
ਛਿੱਲ ਕੇ ਖਾਈਦਾ ਕਿ ਉਹਦਾ ਖਾਈਦਾ?
ਉਹਦਾ ਖਾਈਦਾ। ਪੁੱਛੂ ਤਾਂ ਸੋਹਣਾ ਆਪਣਾ ਰਾਏ ਰਾਏ
ਉਦਾਂ ਹੀ ਹੱਸ ਸ਼ੁਗਲੀ ਆ।
ਕਿੱਦਾਂ ਤੁਸੀਂ
ਰਾਏ ਦੋ।
ਕੋਈ ਕੋਈ ਗਲਤ ਦੱਸ ਰਿਹਾ, ਕੋਈ ਸਹੀ।
ਖਾਂਦੇ ਜੇ?
ਚੀਕੂ ਜਿਹੜਾ ਛਿੱਲ ਲਾ ਕੇ ਖਾਈਦਾ ਕਿ ਵਿੱਚੋਂ ਖਾਈਦਾ ਕਿ ਇੱਧਰ ਦੰਦੀ ਵੱਢ ਕੇ ਖਾ ਲਈਦਾ?
ਹਾਂ,
ਜਿਸ ਤਰ੍ਹਾਂ ਸੇਬ ਆ, ਸੇਬ ਆਪਾਂ ਦੋਵੇਂ ਤਰ੍ਹਾਂ ਖਾ ਸਕਦੇ ਆ।
ਆਏ ਪੰਜਾਬ ਪੁਲਿਸ ਫੈਸਲਾ ਕਰੇਗੀ।
ਸੰ- ਸੰਤਰਾ ਸੰਤਰਾ ਯਾਰ, ਤੁਸੀਂ ਤਾਂ ਗਾੜੀ ਫੋਨ ਕਰ ਦਿੰਦੇ ਯਾਰ, ਫੋਨ ਫੜ ਕੇ ਆ ਗਿਆ।
ਆਏ ਪੰਜਾਬ।
ਮੇਰੀ ਗੱਲ ਸੁਣ, ਇਹ ਸੰਤਰਾ ਵਾ ਭਾਜੀ, ਆਪਾਂ ਛਿੱਲੜ ਲਾਉਣੀ ਪੈਣੀ ਹੈ, ਕੇਲਾ ਛਿੱਲੜ ਲਾਉਣੀ ਪੈਣੀ ਆ।
ਆਏ ਆਏ, ਇਹ ਨਾ ਭਾਈ ਇਹਦੀ ਐਕਸਪਲੇਨ ਕਰਨ ਲੱਗ ਪਏ ਜੇ।
ਹੁਣ ਪੰਗਾ ਪੈ ਗਿਆ, ਹਜ਼ਾਰ ਰੁਪਇਆ ਰੱਖਿਆ ਨਾਮ ਚੀਕੂ ਦੇ।
ਗਿਆਰਾਂ ਸੌ।
ਚੀਕੂ ਕਿੱਦਾਂ ਖਾਈਦਾ?
ਚੀਕੂ ਧੋ ਕੇ ਆਪਾਂ ਖਾ ਸਕਦੇ ਹਾਂ।
ਨਹੀਂ ਨਹੀਂ, ਛਿੱਲ
ਕੋਈ ਵੀ ਚੀਜ਼ ਧੋ ਕੇ।
ਨਹੀਂ, ਧੋ ਕੇ ਖਾ ਸਕਦੇ ਹਾਂ,
ਹਾਂ, ਛਿੱਲੜ
ਛਿੱਲਣ
ਛਿੱਲੜ ਤੇ ਅੜ ਗਿਆ ਕੰਮ।
ਲਾ ਲੂ।
ਲੋੜ ਨਹੀਂ, ਲੋੜ ਨਾ ਛਿੱਲਣ ਦੀ,
ਆ ਜਿੱਤ ਗਿਆ, ਗਿਆਰਾਂ ਸੌ ਜਿੱਤ ਗਿਆ।
ਛਿੱਲਣ ਦੀ ਲੋੜ ਹੀ ਨਹੀਂ ਹੈਗੀ ਨਾ, ਮੋਟੀ ਛਿੱਲ ਹੈ।
ਉਹ ਕਿਹੜੇ ਫਰੂਟ ਦੇ ਪ੍ਰਧਾਨ ਆ? ਪੁਲਿਸ ਵਾਲੇ ਆ।
ਆ ਪੰਜਾਬ ਪੁਲਿਸ ਇਹ ਆ ਜੋ ਕਹਿੰਦਾ ਆਖਰੀ ਫੈਸਲਾ
ਨਹੀਂ ਨਹੀਂ,
ਉਹ ਤੇ ਜਿਸ ਤਰ੍ਹਾਂ
ਹੈਗਾ।
ਚਲੋ ਜੀ, ਪੰਜਾਬ ਪੁਲਿਸ ਜਿੱਤ ਗਈ ਆ।
ਮਰਜ਼ੀ ਖਾ ਸਕਦੇ ਆ।
ਚੀਕੂ ਆਪਾਂ ਖਾ ਸਕਦੇ ਛਿੱਲੜ ਸਮੇਤ। ਅਸੀਂ ਹਾਰ ਗਏ ਜੀ, ਅਸੀਂ ਹਾਰ ਗਏ ਭਰਾ, ਅਸੀਂ ਹਾਰ ਗਏ।
ਜਿਹੜਾ ਕੇਲਾ ਕੇਲਾ ਤੇ ਆਪਾਂ ਅ, ਛਿੱਲਦੇ ਆ।
ਆ ਯੈਸ,
ਅੱਛਾ, ਪਹਿਲਾਂ ਲਵਾਂਗੇ ਤੇ ਫੇਰ ਹੀ ਖਾਵਾਂਗੇ ਯਾਰ। ਕੀ ਤੁਸੀਂ ਤੂੰ ਕਮਾਂਡੇ ਫੋਨ ਨਾਲ ਗੱਲ ਕਰਿਆ ਕਰ।
ਚਲੋ, ਇੱਕ ਮਿੰਟ ਫੇਰ।
ਉਹ ਨਹੀਂ ਵੀਰੇ, ਭਾਈ, ਮੈਂ ਮੈਂ ਆਪ ਕੰਟੈਂਟ ਪ੍ਰੋਡਿਊਸਰ ਹੈਗਾ ਤਾਂ
ਕੀ ਬਾਤ।
ਤੇਰੀ ਬਣਾਉਣੀ ਦੀ ਬਾਬਾ, ਆਪਾਂ ਟੈਨਸ਼ਨ ਲੈਣਾ। ਤੂੰ ਜਿੱਦਾਂ ਕਹੇਗਾ ਉਦਾਂ ਕਰਾਂਗੇ। ਤੂੰ ਜੋ ਵੇਖਿਆ ਉਦਾਂ ਸਾਰਿਆਂ ਵਾਸਤੇ ਨਹੀਂ ਹੈਗਾ।
ਹਾਂ,
ਆਹ ਵੇਖੋ, ਰੰਧਾਵਾ ਸਾਹਿਬ ਸਾਡੇ ਪਹੁੰਚ ਚੁੱਕੇ, ਮੇਨ ਕੋਚ ਇਹ ਛੋਟਾ ਬ੍ਰਦਰ ਆ। ਲੇਟ ਆਏ ਰੰਧਾਵਾ ਸਾਹਿਬ, ਵਲੌਗ ਬਣ ਡਿਆ ਚਾਲੂ ਕੰਮ। ਦੱਸੋ ਕੀ ਸਜ਼ਾ ਮਿਲੀ ਤੁਹਾਨੂੰ?
ਮੈਂ ਉਸਤਾਦ ਜੀ ਨੂੰ ਮੈਸੇਜ ਕੀਤਾ ਸੀ।
ਮੈਂ ਨਹੀਂ ਦੇਖਿਆ ਮੈਸੇਜ ਮੈਕਸ ਲਾਉਣ ਡਿਆ।
ਮੈਸੇਜ ਵੇਖੋ ਤੁਸੀਂ।
ਘੜੀ ਵੇਖੋ, ਢਾਈ ਲੱਖ ਦੀ ਘੜੀ ਰੰਧਾਵਾ ਸਾਹਿਬ ਲਾ ਚੁੱਕੇ ਨੇ। ਨਹੀਂ ਤੇ ਉਹ ਨਹੀਂ ਗੱਲ, ਪਨਿਸ਼ਮੈਂਟ ਦੱਸੋ।
ਵੀਰਾ ਕੋਟੀ ਦਾ।
ਜੋ ਦੋਗੇ ਭਾਈ ਪਬਲਿਕ ਦੇ।
ਆਏ ਹਾਏ ਹਾਏ ਹਾਏ, ਜਦੋਂ ਬੰਦਾ ਕਹਿੰਦੇ ਨਾ ਜੋ ਦੋਗੇ, ਫਿਰ ਤੇ ਮੈਨੂੰ ਮੁੱਲ ਹੀ ਲੈ ਲੈਂਦਾ। ਮਾਫੀ, ਠੀਕ ਹੈ ਜੀ।
ਪਰ ਇਹਨਾਂ ਦਾ ਪੰਜ ਮਿੰਟ ਲੇਟ ਕਿਉਂ ਹੋਏ? ਰੀਜ਼ਨ ਰੀਜ਼ਨ
ਦੱਸੋ ਰੰਧਾਵਾ ਸਾਹਿਬ।
ਰੀਜ਼ਨ ਇਹ ਜੀ, ਉਹ ਮੰਡੀ ਨਹੀਂ ਹੈਗੀ ਸਬਜ਼ੀ ਮੰਡੀ, ਉੱਥੇ ਇਹਦੇ ਵਰਗੇ
ਹਾਂਜੀ, ਉਥੋਂ ਉਥੋਂ ਗੋਂਗਲੂ ਲੈਣ ਡੇ।
ਅੱਗੇ ਤੁਸੀਂ ਬੋਲੋ ਅੱਗੇ।
ਕੀ ਲੈਣ ਡੇ ਉਥੋਂ?
ਨਹੀਂ, ਗੋਂਗਲੂ ਉਸਤਾਦ ਜੀ, ਉਹ ਆਉਂਦੀਆਂ ਨੇ ਆੜੀਆਂ ਟਰਾਲੀਆਂ ਆਉਂਦੀਆਂ ਦੀਆਂ ਉਹ ਮਟਰ ਵਾਲਿਆਂ ਦੀਆਂ, ਉਹ ਗੱਡੀ ਵਾਲੇ 'ਚ ਮਾੜੀ ਮਾਰਤੀ ਉਹਨੇ, ਬਸ ਫਿਰ ਮੈਂ ਮਗਰਲੇ ਪਾਸੇ ਆ।
ਹਾਂਜੀ,
ਅਸਲ 'ਚ ਨਾ ਮੋਟਰਸਾਈਕਲ ਤੇ ਨਾ ਆਉਂਦੇ, ਵੱਡੀ ਰੂਬੀ ਕੌਣ ਹੁੰਦੀ ਨਾ, ਉਹ ਛਿੱਲੀ ਜਾਂਦੀ ਆ। ਓਕੇ, ਮਿਲਦੇ ਫਿਰ ਤੁਹਾਨੂੰ। ਚਲੋ ਤੁਸੀਂ ਆਪਣਾ ਬਾਹਾਂ ਲਾਓ, ਵਾਰਮ ਅਪ ਹੋ। ਚਲੋ ਥੋੜਾ ਸਰੀਰ ਲਾਓ ਮਾੜਾ ਜਿਹਾ, ਸਟ੍ਰੈਚਿੰਗ ਕਰੋ ਮਾੜੀ।
ਕੰਟੈਂਟ ਕ੍ਰੀਏਟਰ ਆ ਗਏ ਨੇ, ਇਨਫਲੂਐਂਸਰ ਵੀ ਹੈਗਾ ਆਪਣੇ ਕੋਲ, ਕੰਟੈਂਟ ਕ੍ਰੀਏਟਰ ਵੀ ਹੈਗਾ ਆਪਣੇ ਕੋਲ।
ਹਾਂ, ਉਹ ਵਾਰਮ ਅਪ
ਤੇ ਗੱਡੀ
ਬਸ। ਹੋਰ ਤਾਂ ਨਹੀਂ ਕੋਈ ਪ੍ਰੋਬਲਮ? ਹੋਰ ਕੁਐਸਚਨ ਕਰਨਾ ਨਹੀਂ ਕਰ ਲਾ।
ਨਹੀਂ ਨਹੀਂ, ਮੈਂ ਬਸ ਉਹੀ ਕਹਿਣਾ ਹੈਗਾ, ਕੈਮਰਾ ਫਰੈਂਡਲੀ ਨਹੀਂ ਹੈ। ਮੈਂ ਆਪ ਵੀ ਕੰਟੈਂਟ ਕ੍ਰੀਏਟਰ ਹੈਗਾ ਵੈਸੇ।
ਕੀ ਗਾਚੋ ਜ਼ੀਰੋ।
ਬੰਬੇ ਤੋਂ ਆਇਆ ਨਾ।
ਅੱਛਾ, ਤੁਸੀਂ ਕਹਿ ਗਿਆ ਥਾਕੋ ਤਾਂ ਡਰਦ ਨਹੀਂ ਵੀਡੀਓ ਪਾਉਣੀ।
ਸਹੀ ਗੱਲ।
ਨਹੀਂ ਨਹੀਂ, ਐਕਚੁਅਲੀ ਮੈਂ
ਮੋਂਟੀ ਭਾਈ।
ਐਕਚੁਅਲੀ।
ਮੋਂਟੀ ਭਾਈ।
ਮੋਂਟੀ ਭਾਈ ਐਕਚੁਅਲੀ ਬੜਾ ਕਹਿੰਦੇ ਨਾ ਉਹਦਾ।
ਐਚਕੁਲੀ ਐਚਕੁਲੀ।
ਉਹ ਸ਼ਹਿਰੀ ਘਿਓ ਵਾਲਾ, ਉਹ ਤੁਹਾਡੀ ਉਹਨੇ ਮੇ- ਉਹਨੇ ਮੇਰੀ ਅਹ, ਭਾਈ ਭਾਈ ਨੂੰ ਕੀਤੀ, ਸ਼ੇਅਰ ਕੀਤੀ ਯਾਰ ਭਾਈ ਜਦੋਂ ਲਾਈਵ ਸ਼ਹਿਰ ਦੇ ਬੜੇ ਬੜੇ ਵੱਡੇ ਬੰਦੇ
ਅੱਛਾ, ਕੌਣ ਫੋਲੋ ਕਰਦਾ ਮੈਨੂੰ? ਇਹ ਤੁਸੀਂ ਵੀ ਐਕਸਰਸਾਈਜ਼ ਲਾ ਲਿਆ ਕਰੋਗੇ, ਹਫਤੇ ਬਾਅਦ ਹੀ ਆਉਣਾ ਹੁੰਦਾ ਵਾ।
ਖਿਲਾਫ।
ਅੱਜ ਆ ਗਿਆ ਦਸ ਦਿਨਾਂ ਬਾਅਦ,
ਅੱਜ ਆ ਗਿਆ, ਅੱਜ ਪਤਾ ਨਾ ਜਾਣਾ ਫੰਕਸ਼ਨ ਤੇ।
ਉਹ ਮੈਂ ਕਿਹਾ ਚੱਲ ਮਾੜੇ ਆ ਇਸ ਤਰ੍ਹਾਂ
ਦੋ ਦਿਨ ਆਇਆ ਕਰ ਹਫਤੇ 'ਚ।
ਨਹੀਂ ਨਹੀਂ, ਇਹ ਪਤਾ ਫੰਕਸ਼ਨ ਜਾਣਾ ਤਦ ਆਏ ਜੇ ਮਹੀਨੇ 'ਚ।
ਆ ਦੋ ਦੋ ਦਿਨ ਆਇਆ ਕਰਾਂ। ਹਾਂ
ਕਿੱਥੇ
ਅੱਜ ਸਾਡੇ ਕੋਲ ਫੰਕਸ਼ਨ ਹੋਣਾ ਤਾਂ ਆਏ ਜੇ।
ਸਰੀਰ ਪੰਪ ਕਰਨਾ?
ਆ ਸਰੀਰ ਪੰਪ ਕਰਨ ਆਏ ਆ। ਲੋਕਾਂ ਨੂੰ ਲੱਗੇ ਜਿਮ ਜਾਂਦਾ ਰੋਜ਼।
ਅੱਛਾ, ਪਰ ਤੇਰਾ ਰਿਸ਼ਤੇਦਾਰ ਆ, ਤੂੰ ਮੈਨੂੰ ਕਿਹਾ ਦੋ ਦੋ ਤਿੰਨ ਦਿਨ ਵੈਕਸੀਨ ਲਾਉਣੀ ਚਾਹੀਦੀ ਹੈ, ਹੋਰ ਤਗੜਾ ਹੈ।
ਉਹ ਲਵਾਉਂਦੇ ਹੀ ਨਹੀਂ, ਆਉਂਦੇ ਹੀ ਨਹੀਂ।
ਹੈ ਕਿਉਂ ਨਹੀਂ ਹੁੰਦਾ?
ਕਹਿੰਦੇ ਕੰਮਕਾਰ ਬੜਾ ਹੈਗਾ ਸਾਡਾ, ਉਹ ਮੋਟਰਾਂ ਦਾ ਵੇਲ ਨਹੀਂ ਮਿਲਦੀ ਉਹਨੂੰ
ਆਹੋ। ਮੈਂ ਰਾਤ ਦੀ ਰਾਤ ਹੀ ਮੋਟਰ ਬਣੀ।
ਚੱਲ ਅੱਜ ਸੋਚ ਲਾ ਕਿੰਨੇ ਦਿਨ ਮੈਨੂੰ ਦੇ ਸਕਦਾ ਹਫਤੇ 'ਚ?
ਮਹੀਨੇ 'ਚ।
ਨਹੀਂ ਨਹੀਂ, ਹਫਤੇ ਓਏ ਤਿੰਨ ਦਿਨ ਕਰ ਦਈਏ।
ਹਫ਼ਤੇ ਦੇ ਮਹੀਨੇ ਦੇ ਬਾਅਦ ਦੀ ਗੱਲ, ਦੋ ਦਿਨ ਆ, ਤਿੰਨ ਦਿਨ।
ਚਲੋ ਜੀ, ਹੁਣ ਪਿਛਲੀਆਂ ਗਲਤੀਆਂ ਮਾਫ, ਤਿੰਨ ਦਿਨ ਮਿਹਨਤ ਲਾਇਆ ਕਰੇਗਾ ਸੰਨੀ ਆਪਣੇ ਰੁਝੇਵਿਆਂ ਦੇ ਵਿੱਚੋਂ।
ਹੂੰ ਠੀਕ। ਹੂੰ
ਠੀਕ ਹੈ Rajan?
ਠੀਕ ਆ।
ਤੇਰਾ ਲੱਗਦਾ ਕੀ ਏ ਤੁਹਾਡਾ?
ਹੈ ਚਾਚਾ, ਮਾਮਾ, ਤਾਇਆ, ਕੁਛ ਨਾ ਕੁਛ ਤੇ ਲੱਗਦਾ ਵਾ।
ਨਹੀਂ ਨਹੀਂ, ਜਿਸ ਤਰ੍ਹਾਂ ਕਮੋ ਬਰਾਦਰੀ, ਤੁਸੀਂ ਕਮੋ ਜੀ।
ਨਹੀਂ ਨਹੀਂ, ਰਿਸ਼ਤੇਦਾਰ ਹੈ ਮੇਰੇ ਨਾਲ, ਮਾ- ਮਾਮਾ ਲੱਗਦਾ ਮੇਰਾ।
ਨਹੀਂ ਨਹੀਂ, ਉਸ ਤਰ੍ਹਾਂ ਮੈਂ ਜਾਤ ਪਾਤ ਚ ਪੈਂਦਾ ਨਹੀਂ ਹਾਂ।
ਉਹ ਹੀ ਆ ਵੀ ਇਹ
ਜਾਤ ਕਿਹੜੀ ਆ?
ਸੇਮ ਹੀ ਆ ਕੰਬੋ।
ਬੜੇ ਸਿਆਣੇ ਹੁੰਦੇ ਆ, ਤਿੰਨ ਫਸਲਾਂ ਕੱਢਦੇ ਹੀ ਅਸੀਂ, ਕਣਕ ਤੇ ਝੋਨਾ ਜੱਟ।
ਅੱਛਾ।
ਤੁਸੀਂ ਇਹ ਆਲੂ ਉਲੂ ਬੜੇ ਲਾਉਂਦੇ ਨਾ।
ਬੜੀ ਜ਼ਮੀਨ ਸਾਡੀ ਵੀ ਭਾਈ, ਸਾਡੇ ਕੋਲ ਬੜੀ ਜ਼ਮੀਨ, ਕਰੋੜਾਂ ਦੀ।
ਤੁਹਾਡੀ ਜ਼ਮੀਨ ਜੇ ਤੁਹਾਡੇ ਕੋਲ ਕਿੱਲਾ ਵੀ ਹੋਵੇ ਨਾ, ਜਾਂ ਕਹਿ ਦੀ
ਕੀ ਭਾਈ ਤੁਸੀਂ ਕਿਹੜੇ ਦੇ ਅਮੀਰ ਹੁੰਦਿਆ ਕਰੋ।
ਹੈਗੀ ਜ਼ਮੀਨ ਕੋ,
ਇਹ ਗੱਲ ਕਰੋ।
ਤੁਹਾਡੇ ਕੋਲ ਕੀ ਆ, ਆਪਣੀ ਗੱਲ ਕਰੋ।
ਸਾਡੇ ਕੋਈ ਬਾਪ ਦਾ,
ਤੁਸੀਂ ਵੀ ਕਮੋ ਜੇ।
ਹਾਂ ਠੀਕ।
ਸਾਡੇ ਕੋਲ ਬਾਪ ਦਾਦਿਆਂ ਦੀ ਪਈ ਹੈ।
ਨਾ ਨਾ, ਇਸ ਟਾਈਮ ਦੀ ਪੈਲੀ ਹੈਗੀ ਆ?
ਕਿਹੜੀ ਬਾਤ?
ਹੈਗੀ ਆ, ਹੈਗੀ ਹੈਗੀ ਆ।
ਹੈ ਕਿੰਨੇ ਕਿੱਲੇ?
ਥੋੜੀ ਹੋਣੀ, ਡ- ਡੇਢ ਤੋਂ ਭਾਵੇਂ ਹੁਣ ਹੋਈ ਤੇ
ਡੇਢ ਕਿੱਲਾ।
ਜ਼ਮੀਨ ਉਹੀ ਘਰ ਦੀ ਜ਼ਮੀਨ ਨੂੰ ਜ਼ਮੀਨ ਸਮਝਦੇ।
ਉਹਦੇ ਇੰਨੇ ਕੀ ਹੋਣੇ ਆ ਭਾਈ।
ਉਹ ਕਿੱਥੇ ਸੰਨੀ, ਉਹ ਕਿੱਥੇ ਆ?
ਉਹ ਸਾਡੀ ਵ- ਵੰਡ ਵੰਡ ਕੇ ਨਾ, ਕੋਈ ਮੋਰਾਂ ਵਾਲੇ ਆ, ਕੋਈ ਕੁਰੂਕਸ਼ੇਤਰ, ਇਸ ਤਰ੍ਹਾਂ ਕੋਈ।
ਨਹੀਂ, ਉਹਦਾ ਠੇਕਾ ਟੁਕਾ ਪਰ ਆਉਂਦਾ।
ਉਹ ਇਕੱਠਾ ਹੀ ਜਾਂਦਾ ਸਾਂਝਾ ਪਰਿਵਾਰ ਸਾਰੇ ਨੂੰ।
ਹੂੰ
ਉਹ ਸਾਡੇ ਪ- ਦਾ- ਪੜਦਾਦੇ ਸਾਡੇ ਇੱਕ ਸੌ ਵੀਹ ਕਿੱਲੇ ਪੈਲੀ ਬਣਾਈ ਸੀ ਤੇ ਅੱਗੇ ਸ- ਤੇ ਸੱਤ ਮੁੰਡੇ ਨਾ ਅੱਗੇ।
ਇੱਕ ਸੌ ਵੀਹ ਕਿੱਲੇ, ਉਹ ਉਹਦਾ ਸੌ ਰੁਪਏ ਦਾ ਕਿੱਲਾ ਆ ਜਾਂਦਾ ਸੀ।
ਸੌ ਰੁਪਏ ਦਾ ਕਿੱਲਾ?
ਨਹੀਂ, ਸੌ ਦਾ ਵੀ ਨਹੀਂ ਆਂਦਾ, ਮਿਹਨਤ ਬੜੀ ਕੀਤੀ
ਪੜਦਾਦੇ ਦੀ ਗੱਲ ਕਰਦਾ ਨਾ,
ਡੇਢ ਸੌ।
ਸਾਡੇ। ਹਾਂ, ਸਾਡੇ ਪੜਦਾਦੇ ਕਿੰਨੇ ਇੱਕ ਸੌ ਸੋਲਾਂ ਸਾਲ ਦੇ ਹੋ ਗਏ ਆ,
ਪੜਦਾਦੇ ਦੀ। ਲਓ ਜੀ, ਇਹਦੇ ਪੜਦਾਦੇ ਹੋਣੀ ਇੱਕ ਸੌ ਸੋਲਾਂ ਭਰਾ ਸੀ।
ਇੱਕ ਸੌ ਸੋਲਾਂ ਸਾਲ ਦੇ ਹੋ ਗਏ।
ਅੱਛਾ, ਮੈਂ ਕਿਹਾ ਤੇਰੇ ਪੜਦਾਦੇ ਦੇ ਭਾਪੇ ਨੇ ਭੈਣ ਕਿਹੜੀ ਸ਼ਿਲਾਜੀਤ ਖਾਧੀ।
ਤੂੰ ਲੱਗਦਾ ਘਰੇ ਪੰਡ ਹੋ ਗਏ ਸੀ ਸੌ ਭਰਾ।
ਸੱਤ ਮੁੰਡੇ, ਸੱਤਾਂ ਦੇ ਅੱਗੋਂ ਮੁੰਡੇ ਲਾ ਲਓ, ਫਿਰ ਉਹ ਵੰਡਦੀ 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 ਫਿਰ
ਹੁਣ ਮੈਂ ਤੁਹਾਡੇ ਹਿੱਸੇ ਮੋਰ ਹੀ ਬਚਿਆ ਵਾ।
ਥੋੜੀ ਹੀ ਆ ਬੱਬੜ।
ਲੈ ਵੀ ਭਾਵੇਂ ਮਿਹਨਤ ਘੱਟ ਲਾਉਂਦਾ, ਛੁੱਟੀਆਂ ਜ਼ਿਆਦੀਆਂ ਕਰਦਾ। ਇਹਦੇ ਬੱਚੇ ਦੇ ਜਿਹੜੇ ਜਵਾਨ ਹੋ ਗਏ, ਇਹਦੇ ਵੇਖੋ ਨੂਰ ਵੇਖੋ, ਮੁਸਕਾਹਟ ਵੇਖੋ, ਗਲੋ ਚੈੱਕ ਕਰੋ, ਗਲੋ ਫੇਸ।
ਤੁਹਾਡੀ ਕਿਰਪਾ। ਨਹੀਂ, ਸਭ ਭਾਈ, ਸਭ ਭਾਈ ਦੀ ਕਿਰਪਾ,
ਇਹ ਮਹੀਨੇ ਦੇ ਚਾਰ ਦੇ ਨਾਲ ਵੀ ਗਲੋ ਹੋ ਜਾਂਦਾ।
ਇਦਾਂ ਹੀ ਆ, ਆਸ਼ੀਰਵਾਦ ਹੈ ਨਾਲ ਦੋ ਦੋ ਦਿਨ ਵੀ ਆਊਗਾ ਮਹੀਨੇ, ਫਿਰ ਵੀ ਤੁਹਾਡਾ ਰਹਿਣਾ।
ਸਭ ਭਾਈ ਦੀ ਕਿਰਪਾ। ਵੀਰ, ਅਸੀਂ ਕੀ ਕਹਿੰਦੇ, ਉਸ ਦਿਲ ਚ ਮੈਲ ਨਾ ਰੱਖਦੇ, ਖੋਟ ਰੱਖਦੇ, ਦਿਲ ਸਾਫ ਹੈ ਸਾਡਾ।
ਅੱਛਾ, ਤੇ ਸਾਡੇ ਕੀ ਖੋਟ ਹੈਗੀ ਆ?
ਮੈਂ ਵਿਆਹਾਂ ਦਾ ਬੜਾ ਘੱਟ ਜਾਣਾ, ਸੰਨੀ ਦੇ ਵਿਆਹ ਤੇ ਗਿਆ, ਭੰਗੜਾ ਪਾਇਆ, ਮੈਨੂੰ ਚੇਤਾ ਭੁੱਲ ਗਿਆ ਸੰਨੀ।
ਮੈਂ ਤੇ ਤੇਰੀ ਕਦੋਂ ਖੋਟ ਹਾਂ ਬੜਾ ਪਾਇਆ ਸਾਰੇ ਫੰਕਸ਼ਨਾਂ ਤੇ ਫਿਰ ਭਾਈ ਸਾਰੇ ਫੰਕ-
ਇਹ ਕਹਿੰਦੇ ਆ ਬਾ ਸਾਡੇ ਵਿਆਹ ਤੇ ਆਏ, ਹੋਰ ਕਿਸੇ ਦੇ ਵਿਆਹ ਤੇ ਨਹੀਂ ਗਏ ਭਾਈ ਆਏ।
ਮੈਂ ਨਹੀਂ ਜਾਂਦਾ ਹੁੰਦਾ ਸੀ, ਪਰ ਮੈਨੂੰ ਚੇਤਾ ਭੁੱਲ ਗਿਆ ਦਾ ਵਿਆਹ।
ਮੈਨੂੰ ਉਤਰਾ ਟੋਚਾ ਲਾਉਂਦੇ ਸੀ। ਨਹੀਂ, ਮੈਨੂੰ ਟੋਚਾ ਲਾਉਂਦੇ ਸੀ।
ਕੀ ਕਹਿੰਦਾ?
ਕਹਿੰਦੇ ਸਾਡੇ ਵਿਆਹ ਤੇ ਆਉਂਦੇ ਭਾਈ, ਹੋਰ ਕਿਸੇ ਦੇ ਵਿਆਹ ਤੇ ਨਹੀਂ ਜਾਂਦੇ।
ਤੇ ਅੱਜ ਜਾਣਾ ਹੈਗਾ
ਉਹੀ ਤੇ ਕਹਿਣਾ ਤਦੇ
ਆਹੋ, ਤੂੰ ਵੇਖ ਤੂੰ ਵੀ ਕਿਸਮਤ ਵਾਲਾ ਮਾਮਾ, ਤੂੰ ਸਾਲ ਜੀ ਭਾਈ ਨੂੰ ਮਨਾ ਲਿਆ, ਨਹੀਂ ਤੇ
ਪ੍ਰੇਮੀ ਜੋੜਾ।
ਮਨਾ।
ਕੋਈ।
ਉਹ ਭਰਾ ਓਏ, ਬਸ ਬਸ, ਐ ਹੀ ਕਿਹਾ ਸੀ।
ਗਿਆਨੀ ਐਂਡ ਕਰਾ ਤੀ। ਆਹ ਆ ਸਮਾਰਟ ਬॉय, ਹੈਲੋ ਬੇਟਾ, ਕਮ ਔਨ my ਸੈਕਸੀ ਬॉय।
ਤੁਹਾਨੂੰ ਹੀ ਦਿੱਕਤ ਹੈ, ਪੂਰੀ ਰਾਇਲ ਐਂਟਰੀ ਹੈਗੀ ਤੁਹਾਡੀ। ਆ ਗਏ ਪੂਰੇ ਪੂਰੇ ਟਾਈਮ ਤੇ ਐਂਡ ਕੰਮ ਹੋਇਆ।
ਹੈਂ,
ਮੁੰਡਾ ਕੁੜੀ ਆ ਗਏ ਹੈ, ਮੁੰਡਾ ਕੁੜੀ ਵੀ ਆ ਗਏ।
ਇਧਰ ਇਹ ਵੈਸੇ ਰਾਤ ਵਾਲੀ ਆ, ਡੇ ਨਾਈਟ ਆ ਪੂਰੀ ਗੱਲ।
ਕਹਿੰਦੇ ਮੁੰਡਾ ਕੁੜੀ ਆ ਗਏ।
ਇਦਾਂ ਠੀਕ ਹੈ ਚਲੋ।
ਬਹੁਤ ਐਂਡ। ਨਹੀਂ ਨਹੀਂ, ਲਾਓ ਲਾਓ, ਕਿਉਂ ਨਹੀਂ।
ਇਹ ਰਾਤ ਵਾਲੀ ਡੇ ਨਾਈਟ
ਲੈ ਵੀ ਸਟਾਰਟ ਹੀ ਐਂਡ ਕਰਾ ਗਏ। ਇੱਕ
ਬੜਾ ਭੈਣ ਦਾ ਅੰਗੇਜਮੈਂਟ ਹੀ ਕਰਾਉਣਾ ਸਾਲਾ ਬੜੀ ਹੈਗੀ।
ਇੱਕ ਇੱਕ ਐਂ, ਉਹ ਸਾਰੇ ਇਹੀ ਕਹੀਏ ਆ ਫੜੀ ਅੰਦਰ ਵੀ ਫੜ ਲਾ। ਚਲੋ ਕਰਦੇ
ਇਦਾਂ ਵਧੀਆ ਨਹੀਂ
ਐਂਡ ਐਂਡ
ਤੇ ਉਹਦੀ ਵਿਚਾਰੀ ਲੈ ਆਓ ਵਿੱਚ।
ਉਹ ਵੀ ਲੈ ਆਵਾਂਗੇ ਵੈਸੇ, ਚੱਲੇ ਕਿਤੇ।
Rajan ਦੀ ਅੰਗੇਜਮੈਂਟ ਹੋਈ ਨਹੀਂ ਨਾਲ ਹੀ ਇਹਨੇ ਵੀ ਟਿੱਕੀ ਲੱਭ ਦੇਣੀ ਹੈ, ਸਾਈਡ ਤੇ ਨਾ ਬਣਿਆ। ਤੂੰ ਵੀ ਲੈ ਫੁੱਫੜਾ ਨਾਲ, ਡਿੱਗਣਾ ਪਈ। ਦੱਸ ਕਰ, ਐਂਟਰੀ ਰਾਇਲ ਐਂਟਰੀ ਲੱਗ ਗਈ ਹੁਣ ਤੇ।
ਵਾਧੂ ਵਾਧੂ। ਅੱਜ ਮਾਫ ਆ ਨੂੰ
ਆ ਜਾ।
ਜਾਰੀ ਲੱਗਦਾ ਉਸਤਾਦ ਜੀ।
ਹੈ ਭਾਜੀ, ਅੱਜ ਮਾਫ ਆ, ਖਾ ਲੈ ਕੁਛ।
ਨਹੀਂ ਨਹੀਂ ਹੂੰ
ਕੋਈ ਨਹੀਂ, ਖਾ ਲੈ, ਕੱਲ ਬੈਲਟ ਹੀ ਫਿਰਨੀ ਆ।
ਮੈਂ ਕਹਿੰਦਾ ਦੇਖੋ ਜੀ,
ਅੱਜ ਵੇਖ ਲਓ, ਇਹ ਉਹ ਬੰਦਾ ਵਾ ਜਿਹਦੀ ਆਪਾਂ ਵੀਡੀਓ ਪਾਈ ਤੇ ਮਿਲੀਅਨ ਗਈ ਤੇ ਮੈਂ ਨਿਊਡਲ ਖਵਾਏ ਸੀ, ਤੇ ਅੱਜ ਇਹਨੂੰ ਨਾਲ ਭਾਗੇ ਖਵਾਉਣਾ ਜੀ ਹੁੰਦਾ ਨੀ ਪਿਆਰ।
ਮੈਂ ਕਹਿੰਦਾ ਵੇਖੋ ਜੀ, ਉਤਰਾ ਔਕਾਤ
ਉਹ ਤੇਰੀ ਨੂੰ ਲਗਾ ਸ਼ੁਰੂ।
ਸ਼ੁਰੂ ਹੋ ਗਿਆ ਜੀ, ਹੋ ਗਿਆ
ਉਤਰਾ ਔਕਾਤ ਨਹੀਂ ਮੇਰੀ ਵੇਲਾ ਉਸਤਾਦ ਜੀ
ਉਹ ਬਸ ਬਸ
ਸ਼ੁਰੂ।
ਦੇ ਬਰਾਬਰ ਹੀ ਬਹਿ ਜਾ, ਪਰ ਇੱਥੇ ਉਸਤਾਦ ਜੀ ਨੇ ਆਪ ਕਿਹਾ ਵਾ, ਉਸਤਾਦ ਜੀ ਦਾ ਹੁਕਮ ਆ ਕਿ ਲਾਗੇ
ਭਰਾ। ਹਾਂ
ਉਹ ਬਹਿ
ਬਹਿ।
ਠੀਕ ਆ।
ਜਾ, ਉਹ ਬਹਿ ਜਾ ਪੁੱਤ, ਰਿਸਪੈਕਟ ਦੇ ਹੁੰਦੀ ਹੈ।
ਮੇਰੇ ਉਸਤਾਦ ਜੀ ਦੇ ਚਰਨਾਂ 'ਚ ਬਹਿਣ ਦੀ ਔਕਾਤ ਵੀ ਨਹੀਂ।
ਉਹ ਬਸ ਭਰਾਵਾ ਬਸ, ਐਂਡ ਹੀ ਕਰਾਨਾ ਤੂੰ ਹਰ ਵਾਰੀ।
ਓਹੋ, ਇਹ ਨਿੱਕਾ ਬੜਾ ਜੋਦਾ
ਲੈ ਵਿਆਹ ਦਾ ਮੁੰਡਾ ਤਿਆਰ, ਵਿਆਹ ਦਾ ਮੁੰਡਾ ਤਿਆਰ।
ਵਾਹ ਕਰਾਈ ਹੋਰ ਭਾਈ ਭਾਈ ਆਇਓ ਇੱਧਰ ਆਇਓ।
ਇਹ ਤੇ ਸ਼ੇਰ ਸ਼ੇਰ
ਆਇਓ
ਆ ਜਾ ਇੱਧਰ।
ਸ਼ੇਰ।
ਆਇਓ ਸੰਨੀ ਭਾਈ। ਤੇਰੀ ਹੈਗਾ ਜ਼ੋਰ।
ਭਾਈ ਮਾਰ ਮਾਰ ਕੀ ਕਰੀ।
ਵਾਹ ਵਾਹ ਵਾਧੂ ਆ। ਮੇਰੇ ਮੰਮੀ ਡੈਡੀ ਆ, ਆਪਣੇ ਹੀ ਆ। ਹੈ ਹੁਣ
ਥੱਲੇ ਬੈਠੀ ਚੰਨ ਦੀ ਚਾਨਣੀ ਥੱਲੇ ਬੈਠੀ ਦੋ ਗੱਲਾਂ ਕਰੀਏ ਪਿਆਰ ਦੀਆਂ,
ਪਸੀਨਾ ਬਣਾ ਗਿਆ ਜੀ।
ਉਹਨੂੰ ਕਹ ਹੀਟਰ ਬੰਦ ਕਰ ਦੇ ਨਾ, ਹੀਟਰ ਬੜਾ ਚਲਾ।
ਆਜਾ ਗੱਲਾਂ ਕਰੀਏ, ਗੱਲਾਂ ਕਰੀਏ, ਆਜਾ ਗੱਲਾਂ ਕਰੀਏ, ਦੋ ਗੱਲਾਂ ਕਰੀਏ। ਹੱਥਾਂ ਵਿੱਚ ਹੋਵੇ ਤੇਰਾ।
ਹੱਥ, ਸਮਾਂ ਉੱਥੇ ਹੀ ਖਲੋ ਜਵੇ, ਉੱਥੇ ਹੀ ਖਲੋ ਜਵੇ। ਉਹ ਤੇਰਾ ਮੇਰਾ ਪਿਆਰ ਵੇਖ ਚੰਨ ਓਹਲੇ ਬੱਦਲਾਂ ਦੇ ਹੋ ਜਵੇ। ਉਹ ਹੱਥਾਂ ਵਿੱਚ ਹੋਵੇ ਤੇਰਾ ਹੱਥ, ਸਮਾਂ ਉੱਥੇ ਹੀ ਖਲੋ ਜਵੇ, ਉੱਥੇ ਹੀ ਖਲੋ ਜਵੇ।
ਆ ਤੇਰੀ ਨੂੰ।
ਤੇਰਾ ਮੇਰਾ ਪਿਆਰ ਵੇਖ ਚੰਨ ਓਹਲੇ ਬੱਦਲਾਂ ਤੇ ਹੋ ਜਵੇ। ਆਉਣ ਠੰਡੀਆਂ ਹਵਾਵਾਂ, ਸੀਨਾ ਠਾਰਦਿਆਂ, ਦੋ ਗੱਲਾਂ ਕਰੀਏ, ਦੋ ਗੱਲਾਂ ਕਰੀਏ ਪਿਆਰ ਦੀਆਂ, ਦੋ ਗੱਲਾਂ ਕਰੀਏ।
ਠੀਕ ਹੈ।
ਦੋ ਗੱਲਾਂ ਕਰੀਏ ਪਿਆਰ ਦੀਆਂ, ਆਜਾ ਗੱਲਾਂ ਕਰੀਏ।
ਇੰਨਾ ਪਿਆਰ ਤੇਰਾ ਮੇਰਾ ਹੈ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾਬਾਦ ਸੀ ਹਾਏ ਨੀ ਰਾਜ ਰਣਜੀਤ ਚ, ਉਹੀ ਤੇਰੇ ਨਾਲ ਸਾਂਝ ਜਿਹੜੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ, ਨੀ ਤੂੰ ਬਾਰਿਸ਼ਾਂ ਦੀ ਮੈਂ ਸਮਾਧ ਜਿਉਣੇ ਮੋੜ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਇਹ ਨਾਰਾਜ਼ਗੀ ਕਾਗਜ਼ੀ ਸਾਰੀ ਤੇਰੀ।